ਲੁਧਿਆਣਾ ਦੇ ਘੁਮਾਰ ਮੰਡੀ ਵਿਖੇ ਟੋਂਡਾ ਸਵੀਟ ਦੇ ਨਾਲ ਇੱਕ ਬੈਗਾਂ ਵਾਲੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਮਾਲ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦੇ ਕਾਰਨ ਦਾ ਨਹੀਂ ਪਤਾ ਲੱਗਿਆ, ਪਰ ਸੂਤਰਾਂ ਦੇ ਹਵਾਲੇ ਤੋਂ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਟੈਲੀਫੋਨ ਰਾਹੀਂ ਇਤਲਾਹ ਮਿਲੀ ਸੀ ਕਿ ਘੁਮਾਰ ਮੰਡੀ ਵਿਖੇ ਬੈਗਾਂ ਵਾਲੀ ਸ਼ਾਪ ਤੇ ਇੱਕ ਅਚਾਨਕ ਅੱਗ ਲੱਗ ਗਈ ਹੈ, ਜਿਸ ਨੂੰ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਯਤਨ ਕਰ ਰਹੀਆਂ ਹਨ।
ਪੁਆਇੰਟ ਦਾ ਪ੍ਰੋਪਰਾਈਟਰ ਵਿਜੇ ਕੁਮਾਰ ਸੁੰਡਾ ਬੋਲ ਰਿਹਾ।
ਤੇ ਕੀ ਹੋਇਆ, ਕਿੱਦਾਂ?
ਹੋਇਆ ਪਤਾ ਨਹੀਂ ਜੀ, ਮੈਂ ਤਾਂ ਘਰੋਂ ਇੱਥੋਂ ਪਹੁੰਚੀ ਹੀ ਹਲੇ ਤੇ ਉਹ ਫੋਨ ਆਇਆ ਜੀ, ਅੱਗ ਲੱਗੀ ਹੈ। ਅੱਗ ਤਾਂ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਬੇਟਾ ਕਿੱਦਾਂ ਹੋਇਆ? ਕਹਿੰਦਾ ਸਰ, ਦੁਕਾਨ ਮੂਹਰਲੀ ਸੀ ਬੰਦ ਕਰਨ ਲੱਗੇ ਆ ਤੇ ਸ਼ਾਰਟ ਸਰਕਟ ਹੋਇਆ। ਕੱਲ ਦੇ ਇਹ ਲੋਕ ਲੱਗੇ ਸਫਾਈਆਂ ਕਰਾਉਣ ਚ, ਖੰਭੇ ਇੱਧਰ ਕਰਾ ਉੱਧਰ ਕਰਾ। ਸਰ, ਬਿਜਲੀ ਦੇ ਸਵੇਰ ਦੀ ਬੱਤੀ ਗਈ ਹੋਈ ਸੀ, ਬੱਤੀ ਆਈ ਹੈ, ਡਬਲ ਫੇਸ ਆ ਗਿਆ ਜੋ ਦੁਕਾਨ ਬੰਦ ਕਰਨ ਲੱਗੇ। ਪਹਿਲਾਂ ਸਾਡੇ ਲਾਈਟਾਂ ਸਾੜੀਆਂ ਸੀ ਦੁਪਹਿਰੇ, ਜਿੰਨੀਆਂ ਲਾਈਟਾਂ ਸਾਰੀਆਂ ਉਹ ਸੜ ਗਈਆਂ। ਹੁਣ ਸ਼ਾਰਟ ਸਰਕਟ, ਜੋ ਦੁਕਾਨ ਅਸੀਂ ਬੰਦ ਕਰਨ ਲੱਗੇ ਹਾਂ, ਸ਼ਾਰਟ ਸਰਕਟ ਹੋ ਕੇ ਅੱਗ ਲੱਗ ਗਈ ਨਾਲ।
ਨਹੀਂ, ਜਿਹੜੀਆਂ ਨਵੀਂ ਤਾਰਾਂ ਪਾਈਆਂ ਹੁੰਦੀਆਂ ਲੰਗੀ ਨਾਲ ਹੋਇਆ ਉਹਦੀ ਕੋਈ ਮਤਲਬ ਜਿਹੜੀ ਨਵੀਆਂ ਤਾਰਾਂ
ਜਿਹੜੀ ਬਿਜਲੀ ਤਾਰਾਂ ਪਾਈਆਂ ਨਾ, ਪਹਿਲਾਂ ਦੋ ਫੇਸ ਨਹੀਂ ਆ ਰਹੇ ਸੀ, ਉਹ ਜਦੋਂ ਦੁਬਾਰਾ ਫੇਰ ਡਬਲ ਫੇਸ ਆ ਗਿਆ, ਉਹਨਾਂ ਕਰਕੇ ਅੱਗ ਲੱਗੀ।
ਤਾਰਾਂ ਅੱਜ ਹੀ ਚੇਂਜ ਹੋਈਆਂ ਤੁਹਾਡੀਆਂ ਇੱਥੇ?
ਹਾਂ, ਇੱਧਰਲੇ ਪਾਸੇ ਅੱਜ ਹੀ ਚੇਂਜ ਹੋਈ ਹੈ।
ਠੀਕ ਹੈ, ਤੇ ਇਹ ਜਿਹੜੀ ਦੁਕਾਨ ਜਿਹਦੇ ਅੰਦਰ ਅੱਗ ਲੱਗੀ, ਤੁਹਾਡੀ ਦੁਕਾਨ ਆ ਉਹ?
ਹਾਂਜੀ ਹਾਂਜੀ।
ਕੀ ਚੀਜ਼ ਦੀ ਹੈ ਜੀ?
ਸਾਡਾ ਲੈਦਰ ਬੈਗਸ ਦਾ ਕੰਮ ਹੈ ਜੀ, ਲੈਦਰ ਬੈਗ ਸਾਰਾ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਮੇਰੇ ਹਿਸਾਬ ਨਾਲ ਨੁਕਸਾਨ 20 ਕੁ ਲੱਖ ਰੁਪਏ ਦਾ ਹੋ ਗਿਆ।
ਠੀਕ ਹੈ, ਤੇ ਆਹ ਹਲਕਾ ਕਿਹੜੇ ਵਿਧਾਇਕ ਦਾ ਵਾ?
ਇਹ ਹੈਗਾ ਜੀ ਆਪਣਾ ਮਨੂ ਨੰਦਨੀ ਪਿਆਰਸ ਜੀ ਦਾ।
ਨਹੀਂ, ਆਹ ਵਿਧਾਇਕ ਕੌਣ ਨੇ ਇੱਥੇ ਦੇ, ਐਮਐਲਏ ਸਾਹਿਬ?
ਐਮਐਲਏ ਉਹੀ ਹੈ ਜੀ ਆਪਣਾ ਸੰਜੀਵ ਅਰੋੜਾ ਜੀ।
ਸੰਜੀਵ ਅਰੋੜਾ ਜੀ ਹੈ।
ਅੱਜ ਤਾਂ ਸਫਾਈਆਂ ਕਰਾਉਣ ਚ ਲੱਗੇ ਹੋਏ, ਨਹੀਂ ਪਤਾ ਕਿੰਨਾ।
ਡਿਪਾਰਟਮੈਂਟ ਦੇ ਉਹ ਵੀ ਹੈਗੇ ਨੇ?
ਹਾਂਜੀ?
ਮੰਤਰੀ ਵੀ ਹੈਗੇ ਨੇ ਬਿਜਲੀ?
ਕੌਣ?
ਬਿਜਲੀ ਵਿਭਾਗ ਦੇ ਉਹ ਮੰਤਰੀ ਵੀ ਹੈਗੇ ਨੇ।
ਹਾਂ, ਬਿਜਲੀ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਉਸ
ਤੁਹਾਨੂੰ ਇੱਕ ਚੀਜ਼, ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਤਾਰਾਂ ਤੋਂ ਚੇਂਜ ਹੋਈਆਂ, ਉਹਦੇ ਕੋਈ ਅਣਗਹਿਲੀ ਹੋਈ ਹੈ?
ਅਣਗਹਿਲੀ ਹੋਈ ਬਿਲਕੁਲ।
ਉਹੀ ਚੀਜ਼ ਪੁੱਛਿਆ ਤੁਹਾਨੂੰ।
ਮਾਲ ਫੰਕਸ਼ਨਿੰਗ ਹੋਈ ਹੈ ਜੀ, ਜਲਦਬਾਜ਼ੀ ਕੀਤੀ ਗਈ ਹੈ। ਹਾਂ, ਉਸ ਕਰਕੇ ਕੀ ਹੋਇਆ।
ਕਿਤੇ ਵੀ ਜਲਦਬਾਜ਼ੀ ਕੀਤੀ ਗਈ?
ਜਿਹੜਾ ਬਿਜਲੀ ਦਾ ਬੰਦ ਹੋਣਾ, ਚਾਲੂ ਹੋਣਾ, ਬੰਦ ਹੋਣਾ, ਪਹਿਲਾਂ ਦੋ ਫੇਜ਼ ਜਾਂਦੇ ਰਹੇ, ਪਤਾ ਨਹੀਂ ਹੋ ਕੀ ਰਿਹਾ।
ਦੁਪਹਿਰ ਨੂੰ ਲਾਈਟਾਂ ਸੜੀਆਂ ਜੀ।
ਕਿਹੜੀ ਜਗ੍ਹਾ ਅੱਗ ਲੱਗੀ ਹੈ?
ਸਾਰੇ ਸਾਨੂੰ 21:03 ਤੇ ਇਤਲਾਹ ਆਈ ਕਿ ਘੁਮਾਰ ਮੰਡੀ ਢੋਡਾ ਸਵੀਟ ਸ਼ਾਪ ਦੇ ਨਾਲ ਲੈਦਰ ਪੁਆਇੰਟ ਵਾਲੇ ਕੋਈ ਬੈਗਾਂ ਵਾਲੀ ਦੁਕਾਨ ਦੇ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਜੀ ਤੇ ਅੱਗ ਤੇ ਕੰਮ ਸਟਾਰਟ ਕੀਤਾ ਤੇ ਬੈਕਅਪ ਤੇ ਦੋ ਤਿੰਨ ਗੱਡੀਆਂ ਹੋਰ ਮੰਗਾ ਕੇ ਤੇ ਅੱਧੇ ਘੰਟੇ ਤੇ ਅੱਗ ਤੇ ਕਾਬੂ ਪਾ ਲਿਆ ਜੀ।
ਤੇ ਕਿੰਨੀ ਕੁ ਵੱਡੀ ਅੱਗ ਸੀ, ਮਤਲਬ ਕੀ ਨੁਕਸਾਨ ਕੀ ਹੋਇਆ?
ਅੱਗ ਸ਼ੋਰੂਮ ਸੀਗਾ ਜੀ ਬੈਗਾਂ ਦਾ, ਲੇਡੀਜ਼ ਬੈਗ ਜਿੱਦਾਂ ਜੈਂਟਸ ਬੈਗ, ਉਹ ਲੈਦਰ ਦੇ ਉਹ ਵਾਲਾ ਸੀ ਉਹਦਾ ਸ਼ੋਰੂਮ ਤੇ।
ਤੇ ਕਿਸ ਤਰ੍ਹਾਂ ਅੱਗ ਲੱਗੀ, ਕੋਈ ਪਤਾ ਲੱਗਿਆ ਕਿ?
ਸਰ, ਇਹਦਾ ਬਾਅਦ ਵਿੱਚ ਪਤਾ ਲੱਗੂ, ਜਦੋਂ ਅਸੀਂ ਪਹੁੰਚੇ ਉਦੋਂ ਅੱਗ ਲੱਗੀ ਹੋਈ ਸੀ।
ਉਹਨਾਂ ਨੇ ਕਿਹਾ ਕਿ ਸਵੇਰ ਦੀਆਂ ਤਾਰਾਂ ਚੇਂਜ ਹੋ ਰਹੀਆਂ ਸੀ।
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਅਸੀਂ ਜਦੋਂ ਪਹੁੰਚੇ ਆ ਉਸ ਤੋਂ ਬਾਅਦ ਤਫਤੀਸ਼ ਦਾ ਟਾਈਮ ਹੈ, ਬਾਅਦ ਚ ਦੱਸ ਸਕਦੇ ਵੀ ਕਿੱਦਾਂ ਲੱਗੀ ਕਿੱਦਾਂ ਨਹੀਂ।
ਕੰਟਰੋਲ ਹੈ?
ਹਾਂਜੀ, ਅੱਗ ਬਿਲਕੁਲ ਕੰਟਰੋਲ ਹੈ ਜੀ।
ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਕੋਈ ਨਹੀਂ ਹੋਇਆ, ਮਾਲੀ ਇਹਨਾਂ ਦਾ ਹੋਇਆ ਜੀ।